ਕਿਉਂਕਿ ਜੇ ਅੱਜ ਦੀ ਗੱਲ ਕਰਦੇ ਹਾਂ, ਹੁਣ ਦੂਸਰੀ ਵਾਰੀ ਸਰਕਾਰ ਬਣ ਗਈ, ਉਹ ਹਾਈ ਪ੍ਰੋਫਾਈਲ ਲੀਡਰ ਆ ਗਏ ਜਿਹਨਾਂ ਨੂੰ 5-5, 10-10 ਹਜ਼ਾਰ ਵੋਟ ਪੈਂਦੀ ਹੈ। ਆ ਕੇ ਬੀਜੇਪੀ ਦੇ ਪੁਰਾਣੇ ਜੋ ਵਰਕਰ ਨੇ ਜਾਂ ਲੀਡਰ ਨੇ, ਉਹ ਆਪਦੇ ਆਪ ਨੂੰ ਕਿਤੇ ਲੁੱਟਿਆ ਮਹਿਸੂਸ ਕਰਦੇ ਨੇ ਅਤੇ ਉਹਨਾਂ ਨੂੰ ਇਗਨੋਰ ਮਾਰਦੇ ਆ। ਅੱਜ ਉਹਨਾਂ ਦੇ ਦਿਲ ਨੂੰ ਧਰਵਾਸਾ ਦੇਣ ਲਈ ਕਿ ਵੀ ਆਪਾਂ ਸਾਰੇ ਇੱਕ ਹੈ, ਅਤੇ ਉਹਨਾਂ ਲਈ ਅੱਜ ਇਹ ਅੱਜ ਦਾ ਮੀਟਿੰਗ ਰੱਖੀ। ਜੋ ਪੁਰਾਣੇ ਵਰਕਰ ਹੁੰਦੇ ਆ, ਉਹੀ ਪਾਰਟੀ ਦੇ ਨੀਂਹ ਹੁੰਦੇ ਆ। ਜਿਹੜੇ ਦੂਸਰੀ ਪੱਟ ਕੇ ਲਾਏ ਹੋਏ ਦਰਖਤ ਕਦੇ ਜ਼ਿਆਦਾ ਟਾਈਮ ਖੜ੍ਹਦੇ ਨਹੀਂ ਹੁੰਦੇ, ਕਿਉਂਕਿ ਜਿਹੜੇ ਉਹ ਪਾਰਟੀਆਂ ਦੇ ਨਹੀਂ ਬਣੇ, ਮੇਰੇ ਖਿਆਲ 'ਚੋਂ ਬੀਜੇਪੀ ਦਾ ਵੀ ਨਹੀਂ ਬਣਨਗੇ। ਇਹੀ ਗੱਲ ਅਸੀਂ ਬੀਜੇਪੀ ਹਾਈ ਕਮਾਂਡ ਨੂੰ ਦੱਸਣੀ ਚਾਹੁੰਦੇ ਹਾਂ।
ਅੱਜ ਖੜੇ ਹਾਂ ਗੁਰਦਾਸਪੁਰੇ ਅਮਨਦੀਪ ਸਿੰਘ ਪੂਨੀਆ ਜੀ ਦੇ ਘਰੇ, ਜਿਨ੍ਹਾਂ ਨੇ ਕਿ ਕਾਫੀ ਇਕੱਠ ਕੀਤਾ ਸੀਗਾ ਤੇ ਇਹਨਾਂ ਨੇ ਜੋ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ, ਕੀ ਕਾਰਨ ਸੀਗਾ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਾਰਨ ਸੀ ਕਿ ਅੱਜ ਕਾਫੀ ਵੱਡਾ ਇਕੱਠ ਸੀਗਾ ਤੇ ਆਪਣੀ ਵਰਕਰ ਮਿਲਣੀ ਰੱਖੀ?
ਅੱਜ ਅਸੀਂ ਨੇ ਕੋਈ ਇਕੱਠ ਨਹੀਂ ਕੀਤਾ। ਅੱਜ ਬੀਜੇਪੀ ਦੇ ਜੋ ਪੁਰਾਣੇ ਵਰਕਰ ਸੀ, ਉਹਨਾਂ ਨੂੰ ਲੈ ਕੇ ਇੱਕ ਮੀਟਿੰਗ ਰੱਖੀ ਗਈ ਸੀਗੀ, ਕਿਉਂਕਿ ਪਿਛਲਾ ਸਮਾਂ ਕੁਛ ਅਜਿਹਾ ਰਿਹਾ ਆ ਬੀਜੇਪੀ ਦੇ ਵਿੱਚ, ਜਿਹੜੇ ਬੰਦੇ ਪੁਰਾਣੇ ਟਾਈਮ ਦੇ ਵਿੱਚ ਦਰੀਆਂ ਵਿਛਾਉਣ ਵਾਲੇ ਸੀ, ਚਾਹੇ ਬੀਜੇਪੀ ਦਾ ਅੱਜ ਦੇ ਬੜਾ ਆਲੀਸ਼ਾਨ ਦਫ਼ਤਰ ਹੈ, ਜਦੋਂ ਦਫ਼ਤਰ ਬਣਾਉਣ ਦੀ ਗੱਲ ਸੀ, ਚਾਹੇ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਉਹਦਾ ਫੁੱਲ ਮਤਲਬ ਚੋਣ ਨਿਸ਼ਾਨ ਲੈ ਕੇ ਜਾਣ ਦੀ ਗੱਲ ਸੀ। ਵਾਜਪਾਈ ਟਾਈਮ ਦੀ ਗੱਲ ਕਰਦਾ ਮੈਂ ਜਾਂ ਉਸ ਤੋਂ ਵੀ ਪੁਰਾਣੀ ਗੱਲ ਕਰਦਾ, ਕਿਉਂਕਿ ਜਦੋਂ ਵਾਜਪਾਈ ਮੇਰੇ ਫਾਦਰ ਹੁਣੀ ਹੁੰਦੇ ਸੀ, ਉਸ ਟਾਈਮ ਵਾਜਪਾਈ ਜਦੋਂ ਟ੍ਰੇਨ 'ਚ ਆਏ ਸੀ ਤਾਂ ਰਿਕਸ਼ੇ 'ਚ ਮਤਲਬ ਇੱਥੇ ਇੱਕ ਰੈਲੀ ਕਰਕੇ ਗਏ ਸੀ। ਮਤਲਬ ਉਹ ਸਮੇਂ ਦੇ ਅੱਜ ਬੀਜੇਪੀ ਦੇ ਵਰਕਰ ਇੱਥੇ ਇਕੱਠੇ ਹੋਏ ਸੀ। ਕਿਉਂਕਿ ਜੇ ਅੱਜ ਦੀ ਗੱਲ ਕਰਦੇ ਹਾਂ, ਹੁਣ ਦੂਸਰੀ ਵਾਰੀ ਸਰਕਾਰ ਬਣ ਗਈ, ਉਹ ਹਾਈ ਪ੍ਰੋਫਾਈਲ ਲੀਡਰ ਆ ਗਏ ਜਿਹਨਾਂ ਨੂੰ 5-5, 10-10 ਹਜ਼ਾਰ ਵੋਟ ਪੈਂਦੀ ਹੈ। ਆ ਕੇ ਬੀਜੇਪੀ ਦੇ ਪੁਰਾਣੇ ਜੋ ਵਰਕਰ ਨੇ ਜਾਂ ਲੀਡਰ ਨੇ, ਉਹ ਆਪਦੇ ਆਪ ਨੂੰ ਕਿਤੇ ਲੁੱਟਿਆ ਮਹਿਸੂਸ ਕਰਦੇ ਨੇ ਅਤੇ ਉਹਨਾਂ ਨੂੰ ਇਗਨੋਰ ਮਾਰਦੇ ਆ। ਅੱਜ ਉਹਨਾਂ ਦੇ ਦਿਲ ਨੂੰ ਧਰਵਾਸਾ ਦੇਣ ਲਈ ਕਿ ਵੀ ਆਪਾਂ ਸਾਰੇ ਇੱਕ ਹੈ, ਅਤੇ ਉਹਨਾਂ ਲਈ ਅੱਜ ਇਹ ਅੱਜ ਦਾ ਮੀਟਿੰਗ ਰੱਖੀ ਗਈ ਸੀ।
ਸਰ, ਅੱਜ ਅਰਵਿੰਦ ਖੰਨਾ ਜੀ ਨੂੰ ਟਿਕਟ ਅਨਾਉਂਸ ਗਈ ਹੈਗੀ, ਕਾਫੀ ਇਕੱਠ ਵੀ ਸੀ ਉਹਨਾਂ ਦਾ ਤੇ ਬੀਜੇਪੀ ਦੇ ਵਰਕਰ ਵੀ ਉੱਥੇ ਕਾਫੀ ਮੌਜੂਦ ਸਨ। ਕੀ ਕਾਰਨ ਰਿਹਾ ਕਿ ਬੀਜੇਪੀ ਵੱਲੋਂ ਜਿਹੜੇ ਕਿ ਤੁਸੀਂ ਦੱਸਿਆ ਕਿ ਜਿਹੜੇ ਪੁਰਾਣੇ ਵਰਕਰ ਨੇ ਉਹਨਾਂ ਨੂੰ ਹਮੇਸ਼ਾ ਹੀ ਅਣਦੇਖਿਆ ਕੀਤਾ ਗਿਆ ਹੈ ਕਿ ਪੈਰਾਸ਼ੂਟ ਰਾਹੀਂ ਲਿਆ ਕੇ ਉਮੀਦਵਾਰ ਉਤਾਰ ਦਿੱਤੇ ਜਾਂਦੇ ਨੇ, ਚਾਹੇ ਪ੍ਰਧਾਨਗੀ ਦੀ ਗੱਲਾਂ ਲਗਾ ਲਓ, ਜਿਵੇਂ ਸੁਨੀਲ ਜਾਖੜ ਦੀ ਸਨ, ਪਹਿਲਾਂ ਕਾਂਗਰਸ ਵਿੱਚ ਸਨ, ਉਸ ਤੋਂ ਬਾਅਦ ਉਹਨਾਂ ਨੂੰ ਪੰਜਾਬ ਪ੍ਰਧਾਨ ਲਗਾ ਦਿੱਤਾ ਗਿਆ। ਅਰਵਿੰਦ ਖੰਨਾ ਜੀ ਵੀ ਦੂਸਰੀ ਪਾਰਟੀ ਤੋਂ ਆਏ ਸੀ, ਉਹਨਾਂ ਨੂੰ ਵੀ ਮੀਤ ਪ੍ਰਧਾਨ ਲਗਾ ਦਿੱਤਾ ਗਿਆ ਤੇ ਅੱਜ ਉਹਨਾਂ ਨੂੰ ਟਿਕਟ ਦੇ ਕੇ ਨਵਾਜ਼ਿਆ ਗਿਆ।
ਇਹ ਤਾਂ ਬੀਜੇਪੀ ਦੀ ਪੁਰਾਣੀ ਸੀਨੀਅਰ ਲੀਡਰਸ਼ਿਪ ਹੀ ਦੱਸ ਸਕਦੀ ਹੈ। ਅਸੀਂ ਅੱਜ ਉਹਨਾਂ ਨੂੰ ਜਗਾਉਣ ਦੇ ਲਈ, ਪੁਰਾਣੀ ਵਰਕਰਾਂ ਦੀਆਂ ਭਾਵਨਾ ਨੂੰ ਉਜਾਗਰ ਕਰਨ ਲਈ ਜਾਂ ਦੱਸਣ ਲਈ ਹੀ ਮੀਟਿੰਗ ਰੱਖੀ ਗਈ ਸੀ। ਜਿਹੜੀਆਂ ਆਹ ਗੱਲਾਂ ਨੇ, ਇਹਨਾਂ ਨੂੰ ਹੀ ਮਤਲਬ ਪਾਰਟੀ ਦੀ ਹਾਈ ਕਮਾਂਡ ਤੱਕ ਪਹੁੰਚਾਉਣ ਲਈ, ਕਿਉਂਕਿ ਜੋ ਪੁਰਾਣੇ ਵਰਕਰ ਹੁੰਦੇ ਆ, ਉਹੀ ਪਾਰਟੀ ਦੇ ਨੀਂਹ ਹੁੰਦੇ ਆ। ਜਿਹੜੇ ਦੂਸਰੀ ਪੱਟ ਕੇ ਲਾਏ ਹੋਏ ਦਰਖਤ ਕਦੇ ਜ਼ਿਆਦਾ ਟਾਈਮ ਖੜ੍ਹਦੇ ਨਹੀਂ ਹੁੰਦੇ, ਕਿਉਂਕਿ ਜਿਹੜੇ ਉਹ ਪਾਰਟੀਆਂ ਦੇ ਨਹੀਂ ਬਣੇ, ਮੇਰੇ ਖਿਆਲ 'ਚੋਂ ਬੀਜੇਪੀ ਦਾ ਵੀ ਨਹੀਂ ਬਣਨਗੇ। ਇਹੀ ਗੱਲ ਅਸੀਂ ਬੀਜੇਪੀ ਹਾਈ ਕਮਾਂਡ ਨੂੰ ਦੱਸਣੀ ਚਾਹੁੰਦੇ ਹਾਂ ਵੀ ਆਪਣੇ ਜਿਹੜੇ ਸੱਚੇ ਸੁੱਚੇ ਵਰਕਰ ਨੇ, ਜੋ ਦਰੀਆਂ ਵਿਛਾਉਣ ਵਾਲੇ ਪੁਰਾਣੇ ਵਰਕਰ ਨੇ, ਉਹਨਾਂ ਦੀ ਕਦਰ ਕਰੋ, ਤਾਂ ਹੀ ਪਾਰਟੀ ਚੜ੍ਹਦੀ ਕਲਾ ਵਿੱਚ ਜਾਵੇਗੀ।
ਕੀ ਅਮਨ ਪੁਨੀਆ ਵੱਲੋਂ ਹੈਲਪ ਕੀਤੀ ਜਾਵੇਗੀ ਜੇ ਟਿਕਟ ਤੇ ਦਾਅਵੇਦਾਰ ਰਹਿੰਦੇ ਨੇ ਤੇ ਹਾਈ ਕਮਾਨ ਕਹਿੰਦੀ ਹੈ ਕਿ ਅਰਵਿੰਦ ਖੰਨਾ ਦੀ ਹੈਲਪ ਕੀਤੀ ਜਾਵੇ?
ਅੱਜ ਦੀ ਇਹ ਮੀਟਿੰਗ ਸਾਰੀ ਉਹੀ ਸੀ। ਅੱਜ ਸਾਰੇ ਵਰਕਰਾਂ ਨੇ ਇਹ ਮੀਟਿੰਗ ਕਰਨੀ ਹੈ। ਇੱਥੋਂ ਕਿਸੇ ਨੇ ਕਿਹਾ ਨਹੀਂ ਵੀ ਅਸੀਂ ਮੀਟਿੰਗ ਦੇ ਉਹ ਨਹੀਂ ਕਰਦੇ ਹੈਗੇ। ਮਤਲਬ ਇਹ ਸਾਰੇ ਵਰਕਰਾਂ ਨੇ ਉਸੇ ਲਈ ਮੀਟਿੰਗ ਰੱਖੀ ਸੀ ਜੋ ਸਾਰਿਆਂ ਦੀਆਂ ਭਾਵਨਾਵਾਂ ਹੋਣਗੀਆਂ। ਤੇ ਅੱਜ ਦਾ ਇਕੱਲੇ ਸੰਗਰੂਰ ਦੀ ਮੀਟਿੰਗ ਰੱਖੀ ਗਈ ਹੈ। ਜੋ ਪੁਰਾਣੇ ਵਰਕਰ ਨੇ ਬੀਜੇਪੀ ਦੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਜੋ ਦਰੀਆਂ ਵਿਛਾਉਣ ਵਾਲੇ ਨੇ।
ਵਿੱਚ ਸਾਰਾ ਵਰਕਰ ਅਜਿਹੇ ਵੀ ਸੀ ਜਿਹੜੇ ਨਾਰਾਜ਼ ਸੀਗੇ ਕਿ ਟਿਕਟ ਪਾਰਟੀ ਤੁਹਾਨੂੰ ਕਹਿੰਦੀ ਰਹੀ ਕਿ ਟਿਕਟ ਦੇਵਾਂਗੇ, ਬਾਅਦ ਚੋਂ 1 ਲੱਖ ਤੋਂ ਖੰਨੇ ਨੂੰ ਦੇ ਦਿੱਤੀ ਗਈ।
ਦੇਖੋ, ਉਹ ਬਿਲਕੁਲ ਸਹੀ ਹੈ, ਜੋ ਭਾਵੁਕ ਵਰਕਰ ਹੁੰਦੇ, ਪੁਰਾਣੇ ਵਰਕਰ, ਹਰ ਇੱਕ ਬੰਦੇ ਵਰਕਰਾਂ ਦੀ ਆਪਦੇ ਜੋ ਅੱਜ ਮੀਟਿੰਗ ਰੱਖਦੇ ਆ, ਉਹ ਸਾਰੇ ਵਰਕਰਾਂ ਦੀ ਮਨ ਦੀ ਗੱਲ ਇੱਕੋ ਗੱਲ ਥੋੜ੍ਹੀ ਹੁੰਦੀ ਆ। ਹਰੇਕ ਵਰਕਰ ਦੀ ਦਿਲ ਦੀ ਆਪਦੀ ਆਪਦੀ ਭਾਵਨਾ ਹੁੰਦੀ ਹੈ। ਉਸ ਭਾਵਨਾ ਹਰੇਕ ਬੰਦੇ ਨੇ ਆਪਦੀ ਭਾਵਨਾ ਉਜਾਗਰ ਕਰੀ ਹੈ। ਹੁਣ ਸਾਰੇ ਬੈਠ ਕੇ ਗੱਲ ਕਰਾਂਗੇ, ਕੋਈ ਜਿਹੋ ਜਿਹਾ ਡਿਸੀਜਨ ਕਰਨਗੇ ਉਸ ਦਾ ਫੈਸਲਾ ਕਰਾਂਗੇ।
ਕੀ ਨਾਮ ਹੈ ਸਰ ਆਪਣੇ?
ਹਾਂਜੀ ਸਰ।
ਸਰ, ਕੀ ਕਹਿਣਾ ਚਾਹੋਗੇ ਇਸ ਮੀਟਿੰਗ ਬਾਰੇ?
ਸਰ, ਮੀਟਿੰਗ ਰੱਖੀ ਗਈ ਸੀ ਸਾਡੇ ਭਾਜਪਾ ਦੇ ਜੋ ਜ਼ਮੀਨੀ ਪੱਧਰ ਨਾਲ ਵਰਕਰ ਜੁੜੇ ਹੋਏ ਸੀ। ਸਰ, ਸਾਨੂੰ ਅਸੀਂ 97 ਤੋਂ ਜੁੜੇ ਹੋਏ ਹਾਂ। ਪਹਿਲਾਂ ਬੀਜੇਪੀ ਦਾ ਪੰਜਾਬ 'ਚ ਕੋਈ ਆਧਾਰ ਨਹੀਂ, ਜਦੋਂ ਅਸੀਂ ਪਹਿਲਾਂ ਅਕਾਲੀਆਂ ਨਾਲ ਲੜ ਕੇ ਇਲੈਕਸ਼ਨ ਲੜਦੇ ਰਹੇ ਹਾਂ। ਸਾਨੂੰ ਇੱਕ ਉਮੀਦ ਜਾਗੀ ਸੀ ਵੀ ਅਸੀਂ ਇਕੱਲੇ ਹੁਣ ਹੋ ਗਏ ਅਤੇ 22 ਦੇ ਵਿੱਚ ਵੀ ਇਲੈਕਸ਼ਨ ਵੀ ਅਲੱਗ ਲੜਾਂਗੇ ਅਤੇ ਸਾਡੇ ਜਿਹੜੇ ਵਰਕਰ ਨੇ ਉਹੀ ਲੀਡਰ ਬਣਨਗੇ। ਪਰ ਪਾਰਟੀ ਨੇ ਬਾਹਰੋਂ ਲਿਆ ਕੇ, ਦੂਜੀ ਪਾਰਟੀ ਤੋਂ ਲਿਆ ਕੇ ਆਏ ਲੀਡਰ, ਉਹਨਾਂ ਨੂੰ ਸਾਡੇ ਉੱਪਰ ਲਿਆ ਕੇ ਬਿਠਾਤਾ। ਉਹਨਾਂ ਸਾਨੂੰ ਐਂ ਲੱਗਦਾ ਵੀ ਠੱਗੇ ਹੋਏ ਹਾਂ। ਉਹਨਾਂ ਲੀਡਰਾਂ ਨੂੰ ਇਹ ਵੀ ਨਹੀਂ ਪਤਾ ਵੀ ਪਾਰਟੀ ਦੇ ਕੌਣ ਅਹੁਦੇਦਾਰ ਨੇ, ਇਹਨਾਂ ਨੇ ਕੀ ਕੰਮ ਕੀਤਾ। ਸਰ, ਉਹ ਪਾਰਟੀ ਕਿਵੇਂ ਮਜ਼ਬੂਤ ਹੋ ਜੂਗੀ ਜਿਹਨੂੰ ਆਪਣੇ ਜੜ੍ਹਾਂ ਹੀ ਕਮਜ਼ੋਰ ਕਰ ਲਿਆ ਜਿਹਨੇ।
ਕੀ ਨਾਮ ਹੈ ਸਰ ਆਪਣੇ?
ਯਸ਼ਪਾਲ ਜੀ, ਧੂਰੀ ਤੋਂ।
ਸਰ, ਕੀ ਕਹਿਣਾ ਚਾਹੋਗੇ ਕਿ ਅਰਵਿੰਦਰ ਖੰਨਾ ਨੂੰ ਟਿਕਟ ਅਨਾਉਂਸ ਦਿੱਤੀ ਗਈ, ਲੇਕਿਨ ਗੱਲਾਂ ਚੱਲ ਰਹੀਆਂ ਸੀ ਕਿ ਵਰਕਰ ਤੋਂ ਆਪਣੇ ਭਾਸ਼ਣ ਦੱਸ ਰਹੇ ਸੀ ਕਿ ਪਹਿਲਾਂ ਗੱਲ ਚੱਲ ਰਹੀ ਸੀ ਕਿ ਅਮਨ ਪੂਨੀਆ ਜੀ ਨੂੰ ਕਿ ਤੁਸੀਂ ਤਿਆਰੀ ਕਰੋ, ਤੁਹਾਨੂੰ ਟਿਕਟ ਲੜਾਈ ਜਾਵੇਗੀ।
ਬਿਲਕੁਲ ਇਹ ਗੱਲ ਸਹੀ ਹੈ ਜੀ। ਇਹਨਾਂ ਨੂੰ 6 ਮਹੀਨਿਆਂ ਤੋਂ ਪਿੱਛੇ ਕਿਹਾ ਜਾ ਰਿਹਾ ਸੀ ਵੀ ਟਿਕਟ ਤੁਹਾਨੂੰ ਦੇਵਾਂਗੇ ਤੇ ਮੌਕੇ 'ਤੇ ਉਹਨਾਂ ਨੂੰ ਦੇਤੀ। ਤੇ ਲੇਕਿਨ ਦੇਖੋ, ਅਸੀਂ ਪਾਰਟੀ ਹਾਈ ਕਮਾਂਡ ਤੋਂ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ 2022 ਦੇ ਵਿੱਚ ਵੀ ਨਵੇਂ ਬੰਦਿਆਂ ਨੂੰ ਟਿਕਟ ਦਿੱਤੀ ਪਾਰਟੀ ਤੋਂ ਬਾਹਰੋਂ ਲਿਆਂਦੇ ਨੂੰ, ਕੀ ਉਹਨਾਂ ਨੂੰ ਬੀਜੇਪੀ ਦੀ ਜਿਹੜੀ 5-7 ਹਜ਼ਾਰ, 8,000, 10,000 ਵੋਟ ਤੀ ਇਲਾਕੇ 'ਚ, ਉਦੋਂ ਬਾਅਦ ਆਪਦੀ ਵੋਟ ਪਈ ਕੋਈ? ਜਦੋਂ ਆਪਦੀ ਵੋਟ ਨਹੀਂ ਪਈ, ਹੁਣ ਵੀ ਨਹੀਂ ਉਹਨਾਂ ਨੂੰ ਆਪਦੀ ਕੋਈ ਵੋਟ, ਉਹਨਾਂ ਦੀ ਬੀਜੇਪੀ ਦੀ ਵੋਟ ਹੀ ਪੈਣੀ ਆ। ਫਿਰ ਬੀਜੇਪੀ ਦੇ ਵਰਕਰ ਨੂੰ ਟਿਕਟ ਕਿਉਂ ਨਹੀਂ ਦਿੱਤਾ ਜਾਂਦਾ? ਬਾਹਰਲਿਆਂ ਨੂੰ ਟਿਕਟ ਕਿਉਂ ਦਿੱਤਾ ਜਾਂਦਾ ਹੈ?
ਇਹ ਰੋਸ ਅੱਜ ਹੀ ਕਿਉਂ, ਉਦੋਂ ਕਿਉਂ ਨਹੀਂ ਸੀ ਜਦੋਂ ਅਰਵਿੰਦ ਖੰਨਾ ਨੂੰ ਪੰਜਾਬ ਦਾ ਮੀਤ ਪ੍ਰਧਾਨ ਲਗਾ ਦਿੱਤਾ ਸੀ, ਸੁਨੀਲ ਜਾਖੜ ਨੂੰ ਬਾਹਰੋਂ ਆਏ ਨੂੰ ਕਾਂਗਰਸ ਦਾ ਆਪਣਾ ਬੀਜੇਪੀ ਦਾ ਪੰਜਾਬ ਪ੍ਰਧਾਨ ਲਗਾ ਦਿੱਤਾ ਸੀਗਾ? ਜੇ ਉਦੋਂ ਇਹ ਰੋਸ ਕੀਤਾ ਹੁੰਦਾ ਤਾਂ ਸ਼ਾਇਦ ਤਾਂ ਟਿਕਟ ਨਾ ਮਿਲਦੀ ਉਹਨਾਂ ਨੂੰ।
ਰੋਸ ਨਹੀਂ, ਰੋਸ ਤਾਂ ਉਦੋਂ ਵੀ ਕੀਤਾ ਸੀ ਫਿਰ, ਲੇਕਿਨ ਦੱਬ ਦਿੱਤਾ ਜਾਂਦਾ ਵਿੱਚ ਹੀ। ਉਦੋਂ ਵੀ ਅਸ਼ਵਨੀ ਸ਼ਰਮਾ ਜੀ ਨੇ ਰੋਸ ਕੀਤਾ ਸੀ ਜੋ ਜਾਖੜ ਸਾਹਿਬ ਨੂੰ ਪ੍ਰਧਾਨ ਬਣਾਇਆ ਹੋਇਆ ਸੀ। ਹੁੰਦਾ ਤਾਂ ਹੈ, ਲੇਕਿਨ ਦੱਬ ਦਿੱਤਾ ਜਾਂਦਾ। ਹੁਣ ਵੀ ਸ਼ਾਇਦ ਇਹਦਾ ਪਤਾ ਨਹੀਂ ਕੀ ਰਿਜ਼ਲਟ ਹੋਊਗਾ।
ਕੀ ਵਰਕਰਾਂ ਵੱਲੋਂ ਖੰਨਾ ਸਾਹਿਬ ਦਾ ਸਾਥ ਦਿੱਤਾ ਜਾਵੇਗਾ ਜੇ ਹਾਈ ਕਮਾਨ ਕਹਿੰਦੀ ਹੈ ਕਿ ਟਿਕਟ ਇਹੀ ਲੜਨਗੇ ਤੇ ਇਹਨਾਂ ਦੀ ਹੈਲਪ ਕਰੋ?
ਸਾਥ ਤਾਂ ਦੇਣਗੇ, ਲੇਕਿਨ ਉਹ ਮਨ ਨਾਲ ਨਹੀਂ ਦੇਣਗੇ, ਮਨੋਂ ਨਹੀਂ ਦਿੱਤਾ ਜਾਏਗਾ।
ਕਿਤੇ ਨਾ ਕਿਤੇ ਜੋਸ਼ ਨਹੀਂ ਦੇਖਣ ਨੂੰ ਮਿਲੇਗਾ ਜੋ
ਹਾਂ, ਉਹ ਜੋਸ਼ ਨਹੀਂ ਦੇਖਣ ਨੂੰ ਮਿਲੇਗਾ। ਬਿਲਕੁਲ ਸਹੀ ਗੱਲ ਹੈ ਤੁਹਾਡੀ ਕਿ ਜੋਸ਼ ਨਹੀਂ ਦੇਖਣ ਨੂੰ ਮਿਲੇਗਾ, ਮਨ ਤੋਂ ਨਹੀਂ ਹੋਏਗਾ। ਉੱਪਰੋਂ ਠੀਕ ਹੈ, ਪਾਰਟੀ ਦਾ ਆਦੇਸ਼ ਹੈ, ਪਾਰਟੀ ਦੇ ਵਰਕਰ ਵਫਾਦਾਰ ਨੇ, ਇਹੀ ਵਰਕਰ ਪਾਰਟੀ ਦੇ ਵਫਾਦਾਰ ਨੇ, ਉਹਨਾਂ ਦੇ ਨਾਲ ਚੱਲਣ ਵਾਲੇ ਵਫਾਦਾਰ ਨਹੀਂ ਹੈ। ਉਹ ਸਾਰਾ ਕੁੜਬਾ ਜਿਹਾ ਉਹਨਾਂ ਨੇ ਆਪਦਾ ਬਣਾ ਲਿਆ ਜ਼ਿਲ੍ਹੇ 'ਚ, ਸਾਰੇ ਪ੍ਰਧਾਨ ਜੇ ਉਹ ਕਰਕੇ ਉਹ ਸਾਰੇ ਉਹਨਾਂ ਨਾਲ ਹੀ ਆਏ ਨੇ, ਉਹਨਾਂ ਨਾਲ ਹੀ ਚਲੇ ਜਾਣਗੇ।
ਜਦੋਂ ਅੱਜ ਖੰਨਾ ਸਾਹਿਬ ਟਿਕਟ ਅਨਾਉਂਸ ਸੀ, ਉਹ ਸੰਗਰੂਰ ਨਾਲ ਸਵਾਗਤ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਧੜੇਬੰਦੀ ਦੇਖੀ ਗਈ ਕਿ ਇੱਕ ਧੜਾ ਸੀ ਤੇ ਚਾਰ ਧੜੇ, ਤਿੰਨ ਧੜੇ ਸੀ ਜਾਂ ਉੱਥੇ ਹਾਜ਼ਰ ਨਹੀਂ ਸਨ।
ਉਹ ਸੁਨੇਹੇ ਨਹੀਂ ਲਾਉਂਦੇ ਕਿਸੇ ਨੂੰ, ਉਹ ਆਪਦੇ ਆਪਦੇ ਚੱਲਦੇ ਨੇ ਵੀ ਅਸੀਂ ਰਾਜੇ ਹਾਂ, ਜਨਤਾ ਆਪੇ ਮਗਰ ਆਈ ਜਾਊਗੀ। ਜ਼ਮੀਨ ਦੇ ਨੇਤਾ ਨਹੀਂ ਹੈ, ਆਸਮਾਨੀ ਨੇਤਾ ਨੇ।
ਜੀ, ਇਹ ਸਨ ਸਾਡੇ ਨਾਲ ਬੀਜੇਪੀ ਦੇ ਅਮਨਦੀਪ ਸਿੰਘ ਪੂਨੀਆ ਜੀ ਅਤੇ ਉਹਨਾਂ ਦੇ ਆਗੂ ਅਤੇ ਉਹਨਾਂ ਦੇ ਵਰਕਰ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪੁੱਛਿਆ ਨਹੀਂ ਗਿਆ ਕਿ ਟਿਕਟ ਬਾਹਰੋਂ ਲਿਆਂਦੇ ਗਏ ਅਰਵਿੰਦ ਖੰਨਾ ਜੀ ਨੂੰ ਦੇ ਦਿੱਤੀ ਗਈ, ਜਦ ਕਿ 6 ਮਹੀਨਿਆਂ ਤੋਂ ਪਾਰਟੀ ਗੱਲ ਕਰ ਰਹੀ ਸੀ ਅਮਨਦੀਪ ਸਿੰਘ ਪੂਨੀਆ ਜੀ ਨਾਲ ਕਿ ਤੁਸੀਂ ਤਿਆਰੀ ਕਰੋ ਤੇ ਤੁਸੀਂ ਟਿਕਟ ਤੋਂ ਤੁਹਾਨੂੰ ਲੜਾਈ ਜਾਵੇਗੀ, ਲੇਕਿਨ ਇੱਕੋ ਦਮ ਹਾਈ ਕਮਾਨ ਨੇ ਜੋ ਅਰਵਿੰਦ ਖੰਨਾ ਜੀ ਨੂੰ ਟਿਕਟ ਦਿੱਤੀ ਹੈ, ਜਿਸ ਦੇ ਨਾਲ ਵਰਕਰਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਤੇ ਨਿਰਾਸ਼ਾ ਪਾਈ ਜਾ ਰਹੀ ਹੈ। ਵਰਕਰ ਕਹਿੰਦੇ ਨੇ ਜੇ ਹਾਈ ਕਮਾਨ ਨੇ ਹੁਕਮ ਜਾਰੀ ਰਿਹਾ ਕਿ ਅਰਵਿੰਦ ਖੰਨਾ ਹੀ ਟਿਕਟ ਤੇ ਲੜਨਗੇ ਅਤੇ ਲੋਕ ਸਭਾ ਦੇ ਉਹੀ ਉਮੀਦਵਾਰ ਹੋਣਗੇ ਬੀਜੇਪੀ ਵੱਲੋਂ, ਤਾਂ ਵਰਕਰ ਕਿਤੇ ਨਾ ਕਿਤੇ ਸਾਥ ਤਾਂ ਦੇਣਗੇ, ਲੇਕਿਨ ਜੋ ਜੋਸ਼ ਹੈ ਵਰਕਰਾਂ ਵਿੱਚ ਉਹ ਦੇਖਣ ਨੂੰ ਨਹੀਂ ਮਿਲੇਗਾ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.